ਭਾਈ ਸਾਹਿਬ ਦੀਆਂ ਕੁਝ ਪੌੜੀਆਂ ਚੇਤੇ ਆ ਜਾਂਦੀਆਂ ਨੇ ਭਾਈ ਗੁਰਦਾਸ ਦੀਆਂ ਅੱਜ ਤੋਂ ਗਲਬਨ 40 ਸਾਲ ਜਦ ਪਹਿਲੇ ਮੈਂ ਪੜੀਆਂ 40 45 ਸਾਲ ਪਹਿਲੇ ਉਸ ਦਿਨ ਤੇ ਮੈਂ ਹੈਰਾਨ ਹੋਇਆ ਸੀ ਮੇਰੀ ਸ਼ਰਧਾ ਨੂੰ ਕੁਛ ਠੇਸ ਵੀ ਲੱਗੀ ਮੈਂ ਕਹਿੰਦਾ ਨੂੰ ਤੇ ਕਹਿੰਦੇ ਨੇ ਭਾਈ ਗੁਰਦਾਸ ਦੀ ਬਾਣੀ ਕੁੰਜੀ ਸ਼ਬਦਾਂ ਨੂੰ ਖੋਲਦੀ ਹੈ ਇਹ ਗੁਰੂ ਘਰ ਦੇ ਬੇਸ ਬਿਆਸ ਨੇ ਇਹ ਕਹਿੰਦੇ ਕੀ ਪੈਣਾ ਕਿਹੜੀ ਗੱਲ ਤੇ ਸ਼ਰਦਾ ਟੁੱਟੀ ਕਈ ਪੌੜੀਆਂ ਉਹਨਾਂ ਨੇ ਲਿਖੀਆਂ ਨੇ ਲੈਲਾ ਮਜਨੂ ਦੀ ਉਪਮਾ ਚ ਸੋਨੀ ਮਹਿਵਾਲ ਦੀ ਮਹਿਮਾ ਚ ਸਸੀ ਪੁੰਨੋ ਹੀਰ ਰਾਂਝੇ ਦੀ ਮਹਿਮਾ ਚ ਹੈਰਾਨਗੀ ਹੋਈ ਮੈਨੂੰ ਚਲੋ ਕੋਈ ਆਮ ਸ਼ਾਇਰ ਲਿਖਦਾ ਹੈ ਕੋਈ ਆਮ ਕਵੀ ਲਿਖਦਾ ਹੈ ਇਹ ਤੇ ਬਾਈ ਗੁਰਦਾਸ ਨੇ ਲਿਖਿਆ ਸੁਣ ਲਹਿਲਾ ਮਜਨੋ ਆਸ਼ਕੀ ਚੋ ਚੱਖੀ ਜਾਂਦੀ ਮਹੀਵਾਲ ਨੂੰ ਸੋਨੇ ਨਹਿ ਤਰਦੀ ਰਹਤੀ ਸਸੀ ਪੁੰਨੋ ਦੋਸਤੀ ਉਹ ਜਾਤ ਕੋ ਜਾਂਦੀ ਪਹਿਲੀ ਵਾਰ ਜਦ ਮੈਂ ਪੜਿਆ ਯਕੀਨ ਜਾਣੋ ਭਾਵੇਂ ਮੈਂ ਕੱਲਾ ਹੀ ਬੈਠਾ ਸੀ ਲੇਕਿਨ ਪੜਨ ਲੱਗਿਆ ਵੀ ਮੈਨੂੰ ਸ਼ਰਮ ਆਵੇ ਪੇਹਾ ਲੋਗੇ ਨਾ ਵੱਡਾ ਦਾਰਸ਼ਨਿਕ ਕਹਿੰਦਾ ਕੀ ਪਿਆ ਇਹ ਨਾ ਵੱਡਾ ਸੰਤ ਜਿਹਦੇ ਦਿਲ ਦਿਮਾਗ ਦੇ ਕਪੜੇ ਖੁਲੇ ਨੇ ਦਲੀਲਾਂ ਜਿਸ ਦੀਆਂ ਦਾਸੀਆਂ ਨੇ ਪਰਮਾਨ ਦਾ ਜੋ ਢੇਰ ਲਾ ਦੇਂਦੇ ਨੇ ਐਸੇ ਮਹਾਨ ਗੈਨੀ ਕਹਿ ਕੀ ਰਹੇ ਨੇ ਲੈਲਾ ਦੀ ਉਪਮਾ ਪੈ ਕਰਦੇ ਮਜਨੂ ਦੀ ਉਪਮਾ ਪੈ ਕਰਦੇ ਸਸੀ ਦੀ ਮਹਿਮਾ ਪੈ ਗਾਉਂਦੇ ਨੇ ਪੁੰਨੋ ਦੀ ਮਹਿਮਾ ਪੈ ਗਾਉਂਦੇ ਨੇ हीर ਦੀ ਉਪਮਾ ਤੇ ਕਰਦੇ ਨੇ ਰਾਜੇ ਦੀ ਉਪਮਾ ਤੇ ਕਰਦੇ ਨੇ ਮਹੀਵਾਲ ਦੇ ਗੀਤ ਗਾਰੇ ਨੇ ਸੋਨੀ ਦੇ ਗੀਤ ਗਾਰੇ ਇੱਕ ਜਗ੍ਹਾ ਨਹੀਂ ਕਈ ਜਗ੍ਹਾ ਦੂਸਰੀ ਪੌੜੀ ਦੀ ਵੀ ਇੱਕ ਦੋ ਪੰਕਤੀਆਂ ਤੁਹਾਡੇ ਸਾਹਮਣੇ ਰੱਖ ਲੈਂ ਲਾ ਦੀ ਦਰਗਾ ਦਾ ਕੁੱਤਾ ਮਜਨੂ ਦੇਖ ਲਵਾਣਾ ਇੱਕ ਕੁੱਤੇ ਨੂੰ ਛੋਕ ਕੇ ਮਜਨੂ ਨੇ سینੇ ਨਾਲ ਲਾ ਲਿਆ ਤੇ ਪਿਆਰ ਕਰੀ ਜਾ ਉਹਨੂੰ ਕੁੱਤਾ ਬਹੁਤ ਖੂਬਸੂਰਤ ਵੀ ਨਹੀਂ ਸੀ ਤੇ ਕਮਜ਼ੋਰ ਬੜਾ ਸੀ ਤੇ ਜ਼ਖਮੀ ਵੀ ਸੀ ਇੱਕ Sufi ਸੰਤ ਨੇ ਵੀ ਲਿਖਿਆ ਉਹ ਕਹਿੰਦਾ ਹੈ ਪੈਸਾ ਗਏ ਬੋਸੀਦਾ ਮਜਨੂ ਹਲਕੇ ਗੋਇਦ ਈਚੇ ਸੋੜ ਐ ਬੋਸੀਦਾ ਕੁੱਤਾ ਐ ਬਿਮਾਰ ਕੁੱਤਾ ਐ ਜ਼ਖਮੀ ਕੁੱਤਾ ਐ ਕਮਜ਼ੋਰ ਕੁੱਤਾ ਇਹਨੂੰ ਝੁੱਕ ਕੇ ਪਿਆਰ ਕਰਦਾ ਸਿਰਫ ਪਿਆਰ ਨਹੀਂ ਕਰਦਾ ਫਿਰ ਕੁੱਤੇ ਦੇ ਪੈਰੀ ਪੈਂਦਾ ਭਾਈ ਗੁਰਦਾਸ ਵੀ ਲਿਖਦੇ ਨੇ ਕੁੱਤੇ ਦੇ ਪੈਰੀ ਪੈਂਦਾ ਕੁੱਤੇ ਦੇ ਪੈਰਾਂ ਤੇ ਆਪਣਾ ਸਿਰ ਰੱਖਦਾ ਅਜੀਬੋ ਗਰੀਬ ਗੱਲ ਭਾਈ ਗੁਰਦਾਸ ਜੀ ਸਾਫ਼ ਲਿਖਦੇ ਨੇ ਕੁੱਤੇ ਦੀ ਪੈਰੀ ਪਵੇ ਪੈਰੀ ਪੈਂਦਾ ਫਿਰ ਸੂਫੀ ਵੀ ਲਿਖਰੇ ਪੈ ਸਗੇ ਬਹੁ ਸੀਦਾ ਮਦਨੋਂ ਪਹਿ ਪਹਿ ਸੈਸ ਗਏ ਬੋ ਸਿੱਧਾ ਮਜਨੋ ਖਲਕੇ ਗੋਏ ਤੇ ਇੰਚੇ ਸੋਰੀ ਦੁਨੀਆ ਕਹਿ ਲਗੀ ਮਜਨੋ ਇਹ ਕੀ ਕਰ ਰਹਾ ਹੈ ਠੀਕ ਹੈ ਇਤਨਾ ਤੇ ਪਾਗਲ ਨਾ ਹੋ ਕੁੱਤੇ ਦੀ ਪਹਿਰੀ ਬੰਨ੍ਹ ਰਿਹਾ ਔਰ ਕੁੱਤਾ ਵੀ ਕਮਜ਼ੋਰ ਬਿਮਾਰ ਤੇ ਜ਼ਖਮੇ ਔਨੋ ਸੀਨੇ ਨਾਲ ਲੰਮਾ ਪਤਾ ਹੈ ਮਜਨੋ ਨੇ ਕੀ ਜਵਾਬ ਦਿੱਤਾ ਸੈਸ ਗਏ ਬੋ ਸਿੱਧਾ ਮਜਨੋ ਹਲਕੇ ਗੋਇਦ ਇੰਚੇ ਸੂਦ ਈ ਸਗੇਦਰ ਕੁਵੇ ਲੈਲਾ ਗਾਹੇ ਗਾਹੇ ਰਫਤਬੂਦ ਇਹ ਉਹ ਪੁੱਤ ਹੈ ਜੋ ਕਦੀ ਕਦੀ ਲੈਲਾ ਦੇ ਘਰੋਂ ਹੋ ਆਉਂਦਾ ਹੈ ਇਹਦੇ ਕਦਮ ਲੈਲਾ ਦੇ ਘਰ ਤੱਕ ਪਹੁੰਚਦੇ ਨੇ ਮੇਰੇ ਕਦਮ ਨਹੀਂ ਪਹੁੰਚਦੇ ਮੈਂ ਤੇ ਉਹਨਾਂ ਕਦਮਾਂ ਤੋਂ ਵੀ ਸਦਕੇ ਜਾਣਾ ਜਿਹੜੇ ਕਦਮ ਲੈਲਾ ਦੇ ਘਰ ਤੱਕ ਪਹੁੰਚ ਜਾਣ ਕਿਉਂਕਿ ਲੈਲਾ ਨਾਲ ਪਿਆਰ ਹੈ ਤੂੰ ਲੈਲਾ ਦੀ ਹਰ ਚੀਜ਼ ਨਾਲ ਪਿਆਰ ਹੈ ਜਿਸ ਦਿਨ ਰੱਬ ਨਾਲ ਪਿਆਰ ਹੋ ਜਾਏਗਾ ਯਕੀਨ ਜਾਨੋ ਜੋ ਰੱਬ ਤੱਕ ਪਹੁੰਚੇ ਨੇ ਉਹ ਵੀ ਪਿਆਰੇ ਲੱਗਦੇ ਬੋਲੇ ਸੋਨਿਆ ਉਹ ਵੀ ਚੰਗੇ ਲੱਗਦੇ ਅਵੇਂ ਨਹੀਂ ਚਰਣਾ ਦੀ ਦੂੜ ਤੋਂ ਸਤਿਗੁਰੂ ਸਦਕੇ ਪਹੁੰਚ ਜਾਂਦੇ ਨੇ ਤੂੰ ਉੰਜ ਹੀ ਚੰਗਾ ਲੱਗਦਾ ਦੂਰ ਕਿਉਂ ਜਾਓ ਭਾਈ ਨੰਦ ਲਾਲ ਨੇ ਵੀ ਜ਼ਿਕਰ ਕੀਤਾ ਹੈ ਤੇ ਨੰਦ ਲਾਲ ਨੂੰ ਤੁਸੀਂ ਬਹੁਤ ਪੜਿਆ ਹੈ ਤੇ ਜਾਣੇ ਇੱਕ ਮਹਾਨ ਸ਼ਾਇਰ ਜਿਸ ਨੇ ਲੈਲਾ ਮਜਨੂ ਦਾ ਕਿੱਸਾ ਲਿਖਿਆ ਸੀ ਤੇ ਭਾਈ ਨੰਦ ਲਾਲ ਕੋਲ ਆ ਗਿਆ ਤੇ ਭਾਈ ਸਾਹਿਬ ਨੂੰ ਕਹਿਣ ਲਗਾ ਇਹ ਮੈਂ ਕਿਤਾਬ ਲਿਖੀ ਹੈ ਔਰ ਮੇਰੇ 10 ਸਾਲ ਲਗੇ ਨੇ ਨਜ਼ਮ ਦੇ ਚ ਲਿਖੀਏ ਸ਼ਾਇਰਾਨਾ ਅੰਦਾਜ਼ ਦੇ ਚ ਲਿਖੀਏ ਕੌਣ ਸੀ ਮਜਨੋ ਕੌਣ ਸੀ ਲੈਲਾ ਸਿਰਫ ਤੁਹਾਨੂੰ ਇੱਕ ਇੱਕ ਨਜ਼ਮ ਸੁਣਾਣੀ ਹੈ ਭਾਈ ਨੰਦ ਲਾਲ ਨੂੰ ਕਿਉਂ ਸੁਣਾਉਣ ਵਾਸਤੇ ਆ ਗਿਆ ਕਿਉਂਕਿ ਨੰਦ ਲਾਲ ਸ਼ਾਇਰ ਨੇ ਆਪ ਦੀ ਗੈਤਲੀ ਅਰਸ ਕਰਾਂ ਇਕ ਸ਼ਾਇਰ ਦੀ ਸ਼ਾਇਰੀ ਕਿੰਨੀ ਮਹਾਨ ਹੋਵੇ ਲੋਕੀ ਸਾਰੇ ਸਿਰ ਹਲਾ ਰਹੇ ਨੇ ਤੇ ਰਸ ਆ ਰਿਹਾ ਹੈ ਪਰ ਰੂਹਾਨੀ ਖੁਸ਼ੀ ਸ਼ਾਇਰ ਨੂੰ ਉਦੋਂ ਮਿਲਦੀ ਹੈ ਜਦ ਉਸ ਦੀ ਨਜ਼ਮ ਤੇ ਕੋਈ ਸ਼ਾਇਰ ਸਿਰ ਹਿਲਾਣ ਲੱਗੇ ਕੋਈ ਕਵੀ ਦਾਦ ਦੇਵੇ ਸੰਗੀਤਕਾਰ ਨੇ ਸੰਗੀਤ ਦੀ ਧੁਨ ਛੇੜੀ ਹੈ ਬੜਾ ਰਸ ਆ ਰਿਹਾ ਹੈ ਲੋਕਾਂ ਦੇ ਸਿਰ ਹਿਲ ਰਹੇ ਨੇ ਪਰ ਰੂਹਾਨੀ ਖੁਸ਼ੀ ਸੰਗੀਤਕਾਰ ਨੂੰ ਉਦੋਂ ਮਿਲਦੀ ਹੈ ਜਦ ਕੋ ਚੋਟੀ ਦਾ ਕੋਈ ਸੰਗੀਤਕਾਰ ਉਹਦੀ ਧੁਨ ਨੂੰ ਦਾਦ ਦੇਵੇ ਉਹਦੀ ਬੰਦਿਸ਼ ਨੂੰ ਦਾਦ ਦੇਵੇ ਠੀਕ ਹੈ ਬਾਕੀਆਂ ਨੂੰ ਤੇ ਸਵਾਦ ਆ ਰਿਹਾ ਪਰ ਇੱਕ ਜਾਣਕਾਰ ਜੋ ਸਮਝਣ ਵਾਲਾ ਹੈ ਉਹ ਦਾਦ ਦਿੰਦਾ ਸੱਚੀ ਖੁਸ਼ੀ ਮਿਲਦੀ ਹੈ ਫਿਰ ਸ਼ਾਇਰ ਨੂੰ ਇਹ ਨੰਦ ਲਾਲ ਕੋਲੇ ਸਵਾਸ ਤੇ ਆਇਆ ਨੰਦ ਲਾਲ ਕੀ ਕਹਿੰਦਾ ਦਾਦ ਦਿੰਦਾ ਹੈ ਕਿ ਨਹੀਂ ਇਹ ਮੇਰੀ ਲਿਖਤ ਨੂੰ ਵਡਿਆਈ ਦਿੰਦਾ ਹੈ ਕਿ ਨਹੀਂ ਦਾਦ ਦਿੰਦਾ ਹੈ ਕਿ ਨਹੀਂ ਚੰਗਾ ਅਖਦਾ ਹੈ ਕਿ ਨਹੀਂ ਮਜਨੂ ਦੇ ਸੰਬੰਧ ਵਿੱਚ ਉਹਨੇ ਇੱਕ ਨਜ਼ਮ ਭਾਈ ਸਾਹਿਬ ਨੂੰ ਸੁਣਾਈ ਭਾਈ ਸਾਹਿਬ ਬਿਸਮਾਦ ਹੋ ਗਏ ਅਗੰਮੀ ਦੁਨੀਆ ਚ ਖੋ ਗਏ ਇੱਕ ਨਜ਼ਮ ਸੁਣ ਕੇ ਔਰ ਨੇਤਰ ਸੱਜਲ ਹੋ ਗਏ ਸ਼ਾਇਰ ਵੀ ਬੜਾ ਹੈਰਾਨ ਹੁਣ ਸ਼ਾਇਰ ਕਹਿਣ ਲੱਗਾ ਮਜਨੂ ਦੇ ਸੰਬੰਧ ਵਿੱਚ ਮੈਂ ਤੁਹਾਨੂੰ ਇੱਕ ਨਜ਼ਮ ਸੁਣਾ ਦਿੰਦੇ ਹੁਣ ਮੈਂ ਸਿਰਫ ਇੱਕੋ ਹੀ ਨਜ਼ਮ ਲੈਨਾ ਦੇ ਸੰਬੰਧ ਵਿੱਚ ਤੁਹਾਨੂੰ ਸੁਣਾਣੀ ਕੰਨ ਚਾਵਲ ਦਾ ਇੱਕ ਦਾਣਾ ਦੇਖ ਕੇ ਹੀ ਪਤਾ ਚੱਲ ਜਾਂਦਾ ਹੈ ਦੇਖੀ ਚਾਵਲ ਗੱਲੇ ਨੇ ਕਿ ਨਹੀਂ ਪੱਕੇ ਨੇ ਕਿ ਨਹੀਂ ਸਾਰੇ ਥੋੜੀ ਦੇਖੀ ਦੇਣ ਇੱਕੋ ਹੀ ਦਾਣਾ ਸਿਆਣਾ ਸ਼ਾਇਰ ਸੀ ਉਹਨੇ ਵੀ ਪਹਿਲੇ ਹੀ ਕਹਿ ਦਿੱਤਾ ਥੋੜਾ ਵਕਤ ਨਹੀਂ ਜ਼ਾਇਆ ਕਰਨਾ ਭਾਈ ਸਾਹਿਬ ਇੱਕ ਇੱਕ ਨਜ਼ਮ ਸੁਣਾ ਦੇ ਇੱਕ ਨਜ਼ਮ ਸੁਨੇ ਮਜਨੂ ਦੇ ਸੰਬੰਧ ਵਿੱਚ ਸੁਣਾਈ ਭਾਈ ਸਾਹਿਬ ਸਮਾਦੀ ਨਹੀਂ ਨਾ ਗਏ ਅਸ਼ਕਬਾਰ ਹੋ ਗਏ ਟੌਂਗ ਤੇ ਖੜੇ ਹੋ ਗਏ ਤੇ ਹੁਣ ਇਹ ਸ਼ਾਇਰ ਕਹਿੰਦਾ ਹੈ ਭਾਈ ਜੀ ਮੈਂ ਹੁਣ ਤੁਹਾਨੂੰ ਲੈਲਾ ਦੇ ਸੰਬੰਧ ਵਿੱਚ ਇੱਕ ਨਜ਼ਮ ਸੁਣਾਣ ਲੱਗਾ ਭਾਈ ਸਾਹਿਬ ਨੇ ਇੰਜ ਹੱਥ ਕੀਤਾ ਗੱਲਾਂ ਇਤਨਾ ਭਰੇ ਆਇਆ ਸੀ ਜ਼ੁਬਾਨ ਚੋਂ ਬੋਲ ਨਹੀਂ ਨਿਕਲਦੇ ਸੀ ਐnhਾਤ ਨਾਲ ਲੋਕਿਆ ਫਿਰ ਹਿੰਮਤ ਕੀਤੀ ਸੰਭਾਲਿਆ ਤੇ ਫਿਰ ਬੋਲੇ ਜੋ ਬੋਲੇ ਨੇ ਬੜੇ ਧਿਆਨ ਨਾਲ ਸੁਣਨਾ ਮਗੋ ਅਜ਼ਹਾਲੇ ਬੈਲੀ ਬਾਦਲੇ ਸ਼ੌਰੀਦਾਏ ਨੰਦ ਲਾਲ ਦੇ ਪਾਗਲ ਦਿਲ ਨੂੰ ਲੈਲਾ ਦਾ ਕਸਾ ਨਾ ਸੁਣਾ ਨਾ ਸੁਣਾ ਮਗੋ ਅਜ਼ਹਾਨ ਲੈ ਲਈ ਲੈਲਾ ਦਾ ਹਾਲ ਨਾ ਸੁਣਾ ਮਗੋ ਅਜ਼ਹਾਨ ਲੈ ਲਈ ਬਾਦਲੇ ਸ਼ੌਰੀ ਦਾ ਹੈ گویا ਕਿ ਸ਼ਰਾਏ ਕਿੱਸਾ ਹੈ ਮਜਨੂ ਮਰਾ دیਵਾਨਾ ਮੈਂ ਸਜ ਤੂੰ ਮੈਨੂੰ ਮਜਨੂ ਦਾ ਕਿੱਸਾ ਸੁਣਾਇਆ ਮੈਂ ਆਪਣੇ ਹੋਸ਼ ਗਵਾ ਬੈਠਾ ਫੇ ਹੁਣ ਜੇ ਤੂੰ ਮੈਨੂੰ ਲੈਲਾ ਦਾ ਕਿੱਸਾ ਸੁਣਾਇਆ ਮੈਂ ਆਪਣੀ ਜਾਨ ਗਵਾ ਬੈਠਾ ਮੇਰੀ ਜਾਨ ਜਾਂਦੀ ਰਹੇ ਨਾ ਸੁਣ ਮੇਰੇ ਸੁਣਨ ਦੀ ਤਾਬ ਨਹੀਂ ਕਿੱਸਾ ਤੇ ਉਸਨੇ ਮਜਨੂ ਦਾ ਸੁਣਾਇਆ ਜੁੜ ਗਏ ਉਹ ਕਲਗੀ ਧਰ ਨਾਲ ਕਿੱਸਾ ਤੇ ਉਸਨੇ ਮਜਨੂ ਦਾ ਸੁਣਾਇਆ ਜੁੜ ਗਏ ਉਹ ਪ੍ਰਮਾਤਮਾ ਨਾਲ ਸਾਰਾ ਦਿਨ ਕੀਰਤਨ ਦੇ ਰਾਹੀਂ ਪ੍ਰਮਾਤਮਾ ਦੀ ਵੀ ਗੱਲ ਹੋਵੇ ਮਨ ਪ੍ਰਮਾਤਮਾ ਨਾਲ ਨਹੀਂ ਜੁੜਦਾ ਕੋਈ ਤੇ ਮਜਨੂ ਦੀ ਗੱਲ ਸੁਣ ਕੇ ਵੀ ਜੁੜ ਜਾਂਦਾ ਹੈ ਮਗੋ ਅਜ਼ਹ ਲੈ ਲੈ ਲੇ ਨਾ ਸੁਣਾ ਮੈਂ ਨਹੀਂ ਸੁਣ ਸਕਿਆ ਨੰਦ ਲਾਲ ਦੇ ਪਾਗਲ ਦਿਲ ਨੂੰ ਲੈਲਾ ਦੀ ਗੱਲ ਨਾ ਸੁਣਾ ਮਗੋ ਅਜ਼ਹ ਲੈ ਲੈ ਲੇ ਬਾਦਲੇ ਸ਼ੌਰੀ ਦਾ ਇਹ ਹੋਇਆ ਕਿ ਸ਼ਰਾਏ ਕਿੱਸਾ ਹੈ ਮਜਨੂ ਮਰਾ دیਵਾਨਾ ਵੈਸਾ ਤੇ ਪਾਗਲ ਹੋ ਗਿਆ ਤੂੰ ਮੈਨੂੰ ਮਜਨੂ ਦਾ ਕਿੱਸਾ ਕੀ ਸੁਣਾਇਆ ਹੈ ਮੈਂ ਤੇ ਆਪਣੀ ਸਮਝ गवा ਬੈਠਾ ਸੁਧਮੇ ਨਾ ਸੋਦਰਈ ਮਤਵੇ ਨਾ ਮਤ ਮੈਂ ਤੇ ਆਪਣੀ ਸਮਝ गवा ਬੈਠਾ ਹੁਣ ਤੋ ਲੈਲਾ ਦਾ ਕਿੱਸਾ ਮੈਨੂੰ ਸੁਣਾਇਆ ਮੈਂ ਆਪਣੀ ਜਨ ਗਵਾ ਬੈਠੂਗਾ ਮੇਰੇ ਪ੍ਰਣ ਚਲੇ ਜਾਣਗੇ ਮੈਂ ਨਹੀਂ ਸੁਣ ਸਕਦਾ ਮੈਨੂੰ ਨਾ ਸੁਣ ਸਕਦਾ ਇਤਨਾ ਜਜ਼ਬਾਤੀ ਹੋ ਜਾਣਾ ਇਤਨਾ ਭਾਵਨਾ ਨਾਲ ਭਰ ਜਾਣਾ ਇਤਨਾ ਪ੍ਰਭੂ ਪਿਆਰ ਵਿੱਚ ਲੀਨ ਹੋ ਜਾਣਾ ਕਿੱਸਾ ਤੇ ਸਿਰਫ ਮਜਨੂ ਦਾ ਗੁਰੂ ਨਾਨਕ ਦੇਵ ਜੀ ਕਿਸੇ ਸੁਣਾਈਏ ਗੁਰੂ ਅਰਜਨ ਦੇਵ ਜੀ ਦੀਆਂ ਗੱਲਾਂ ਸੁਣਾਈਏ ਗੁਰੂ ਹਰ राय ਸਾਹਿਬ ਦਾ ਇਤਿਹਾਸ ਸੁਣਾਈਏ ਗੁਰੂ ਗੋਬਿੰਦ ਸਿੰਘ ਜੀ ਦੀ ਮਹਿਮਾ ਸੁਣਾਈਏ ਫਿਰ ਵੀ ਮਨ ਗੁਰੂ ਨਾਲ ਨਾ ਜੁੜੇ ਉਖੜਿਆ ਉਖੜਿਆ ਬੈਠਾ ਰਿਹਾ ਤੂੰ ਉੰਜ ਹੀ ਮੈਨੂੰ ਚੰਗਾ ਲੱਗਦਾ ਹੈ ਗੁਰੂ ਤੇਰੇ ਕੋਲ ਕੁਝ ਵੀ ਨਹੀਂ ਚਾਹੀਦਾ ਤੇਰੇ ਕੋਲ ਬੈਠਣਾ ਹੀ ਚੰਗਾ ਲੱਗਦਾ ਤੈਨੂੰ ਸੁਣਨਾ ਹੀ ਚੰਗਾ ਲੱਗਦਾ ਤੇਰਾ ਹੋਣਾ ਹੀ ਕਾਫੀ ਇਸ ਅਵਸਥਾ ਚ ਮਨੁੱਖ ਦੇ ਅੰਦਰੋਂ ਮਨੁੱਖਤਾ ਦਾ ਜਨਮ ਹੁੰਦਾ ਹੈ ਇਨਸਾਨੀਅਤ ਦਾ ਜਨਮ ਐ ਗੁਰੂ ਅਸੀਂ ਫਿਦਾ ਜਾਂਦੇ ਆ ਤੇਰੇ ਤੇ ਕੁਰਬਾਨ ਜਾਂਦੇ ਆ ਸਦਕੇ ਜਾਂਦੇ ਆ ਦੇਖਣਾ ਚਾਹਿਆ ਸੀ ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹਨਾਂ ਦਾ ਮੇਰੇ ਨਾਲ ਪਸ਼ੂਆਂ ਵਾਲਾ ਸੰਬੰਧ ਹੈ ਕਿ ਮਨੁੱਖਾਂ ਵਾਲਾ ਦੇਖਣਾ ਚਾਹਿਆ ਸੀ ਵਿਸਾਖੀ ਦੇ ਦਿਨ ਨੰਗੀ ਤਲਵਾਰ ਹੋਂ ਨਾਲ ਭਰੀ ਹੋਈ ਭਰੇ ਇਕੱਠੇ ਚ ਕਹਿੰਦੇ ਨੇ ਸਿਰ ਚਾਹੀਦਾ ਸਿਰ ਪ੍ਰੇਮ ਦੇ ਇਤੇ ਸਦਕੇ ਹੋਣਾ ਆਉਂਦਾ ਹੈ ਕੁਰਬਾਨ ਹੋਣਾ ਆਉਂਦਾ ਹੈ ਦੇਣਾ ਆਉਂਦਾ ਹੈ ਇਤਿਹਾਸ ਕਹਿੰਦਾ ਹੈ ਅੱਧੇ ਬੰਦੇ ਭੱਜ ਗਏ ਅੱਧੇ ਚੋਂ ਅੱਧੇ ਮਾਤਾ ਜੀ ਕੋਲ ਚਲੇ ਗਏ ਖਹਿਣ ਲੱਗੇ ਪਤਾ ਨਹੀਂ ਸਤਗੁਰਾਂ ਨੂੰ ਕੀ ਹੋ ਗਿਆ ਕਹਿੰਦੇ ਨੇ ਸਿਰ ਚਾਹੀਦਾ ਸੀ ਕੋਈ ਬੱਕਰੇ ਆਣ ਤਲਵਾਰ ਲੈ ਕੇ ਖੜੇ ਨੇ ਉਹਨਾਂ ਦੀਆਂ ਅੱਖਾਂ ਹੀ ਦੱਸਦੀਆਂ ਪਈਆਂ ਨੇ ਕੱਟ ਦੇਣਗੇ ਇੱਕ ਚੌਥਾਈ ਜਿਹੜੇ ਬੈਠੇ ਸਨ ਉਹਨਾਂ ਚ ਵੀ ਬਹੁਤੇ ਸਹਨੇ ਹੋਏ ਪਰ ਲਾਹੌਰ ਦੇ ਭਾਈ ਦਯਾਰਾਮ ਖੜੇ ਹੋਏ ਹੱਥ ਜੋੜ ਕੇ ਕਹਿਣ ਲੱਗੇ ਮੇਰੇ ਬਾਦਸ਼ਾ ਜਿਸ ਦਿਨ ਇਹ ਸਿਰ ਤੁਹਾਡੇ ਕਦਮਾਂ ਤੇ ਰੱਖਿਆ ਸੀ ਇਹ ਤੇ ਮੈਂ ਉਦੋਂ ਹੀ ਤੁਹਾਨੂੰ ਦੇ ਦਿੱਤਾ ਸੀ ਆਪਣਾ ਹੈ ਹੀ ਨਹੀਂ ਮੰਗਦੇ ਕਿਉਂ ਆਏ ਇਹ ਤੇ ਹੈ ਹੀ ਤੁਹਾਡਾ ਐਨਾ ਇਸ ਮਨੁੱਖ ਦੇ ਅੰਦਰ ਸੱਚੀ ਮਨੁੱਖਤਾ ਸੀ ਇਨਸਾਨੀਅਤ ਇਸ ਤਰ੍ਹਾਂ ਗੁਰੂ ਸਦਕੇ ਜਾਂਦੇ ਆਂ ਕੁਰਬਾਨ ਜਾਂਦੇ ਆਂ ਫਿਦਾ ਜਾਂਦੇ ਆਂ ਲੋਭ ਦੇ ਵਿੱਚ ਤੇ ਕੁਝ ਲੈਣਾ ਆਉਂਦਾ ਆਪਣੇ ਲੋਭ ਕੋ ਕੀ ਨਾਵੇਂ ਤੂੰ ਚੰਗਾ ਲੱਗਦਾ ਕੋਈ ਟੁੱਕਰ ਪਾ ਦੇਗਾ ਤੂੰ ਚੰਗਾ ਲੱਗਦਾ ਕੋਈ ਕੰਮ ਸਿਰੇ ਛਾੜ ਦੇਗਾ ਨਾ ਛਾੜਿਆ ਤੇ ਫਿਰ ਕੁਝ ਵੀ ਨਹੀਂ ਤੇਰਾ ਦਰ ਵੀ ਛੋੜ ਦੇਆ ਤੇਰਾ ਘਰ ਵੀ ਛੋੜ ਦੇਆ ਉੰਜ ਹੀ ਚੰਗਾ ਲੱਗਦਾ ਹੈ ਤੇਰਾ ਹੋਣਾ ਉੰਜ ਹੀ ਕਾਫੀ ਹੈ ਇੱਥੇ ਮਨੁੱਖ ਦੇ ਅੰਦਰ ਮਨੁੱਖਤਾ ਦਾ ਜਨਮ ਹੁੰਦਾ ਹੈ ਇਨਸਾਨ ਦੇ ਅੰਦਰ ਇਨਸਾਨੀਅਤ ਦਾ ਜਨਮ ਆਉਂਦਾ ਹੈ ਮੈਂ ਫਿਰ ਦੁਹਰਾਵਾਂ ਮਨੁੱਖ ਪਸ਼ੂ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਮਨੁੱਖ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਦੇਵਤੇ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਰੱਬ ਦੀ ਤਰ੍ਹਾਂ ਜੀ ਸਕਦਾ ਹੈ ਪਰਮਾਤਮਾ ਦੀ ਤਰ੍ਹਾਂ ਜੀ ਸਕਦਾ ਪ੍ਰੇਮ ਦੇ ਵਿੱਚ ਬਰਾਬਰੀ ਆਉਂਦੀ ਹੈ ਮਾਨਵਤਾ ਦੇ ਵਿੱਚ ਬਰਾਬਰੀ ਆਉਂਦੀ ਹੈ ਜਿਵੇਂ ਤੁਸੀਂ ਸੁਣਦੇ ਹੋ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦ ਪੰਜਾਂ ਨੂੰ ਅੰਮ੍ਰਿਤ ਪਾਨ ਕਰਾਇਆ ਤਾਂ ਖਿਆਲ ਆਇਆ ਮੈਂ ਅੰਮ੍ਰਿਤ ਦੇਣ ਵਾਲਾ ਇਹ ਲੈਣ ਵਾਲੇ ਦੇਣ ਦੇ ਨਾਤੇ ਮੈਂ ਦਾਤਾ ਲੈਣ ਦੇ ਨਾਤੇ ਭਿਖਾਰੀ ਮੈਂ ਦੇਣ ਵਾਲਾ ਇਹ ਲੈਣ ਵਾਲੇ ਦੇਣ ਦੇ ਨਾਤੇ ਮੈਂ ਗੁਰੂ ਲੈਣ ਦੇ ਨਾਤੇ ਸਿੱਖ ਇਹ ਸਿਸ਼ ਪਿੱਤੇ ਫਿਰ ਬਰਾਬਰੀ ਨਹੀਂ ਇੱਕ ਬਿਖਾਰੀ ਇੱਕ ਦਾਤਾ ਇੱਕ ਸਿੱਖ ਇੱਕ ਗੁਰੂ ਜਿਸ ਦੇ ਰੋਮ ਰੋਮ ਵਿੱਚ ਅੰਮ੍ਰਿਤ ਹੈ ਜਿਹਦੀ ਦ੍ਰਿਸ਼ਟੀ ਵਿੱਚ ਅੰਮ੍ਰਿਤ ਹੈ ਜਿਹਦੇ ਬੋਲਾਂ ਵਿੱਚ ਅੰਮ੍ਰਿਤ ਹੈ ਜਿਹਦੇ ਹੱਥਾਂ ਵਿੱਚ ਅੰਮ੍ਰਿਤ ਹੈ ਜਿਦੇ ਕਦਮਾਂ 'ਚ ਵੀ ਅੰਮ੍ਰਿਤ ਹੈ ਜੋ ਚਲੇ ਇਸ ਜ਼ਮੀਨ ਦੇ ਜ਼ਰਰਿਆਂ ਨੂੰ ਵੀ ਪਵਿੱਤਰ ਕਰਕੇ ਰੱਖ ਦਿੰਦਾ ਹੈ ਕੋਈ ਨਾ ਪੰਝਾਂ ਦੇ ਅੱਗੇ ਹੱਥ ਜੋੜ ਕੇ ਮੰਗਦਾ ਜਿਵੇਂ ਤੁਸੀਂ ਛਕਿਆ ਹੁਣ ਮੈਨੂੰ ਵੀ ਛਕਾਓ ਮੈਨੂੰ ਵੀ ਅੰਮ੍ਰਿਤ ਪਾਨ ਕਰ ਕੋਈ ਲੋੜ ਨਹੀਂ ਸੀ ਮੈਂ ਫਿਰਦੋ ਰਾਮਾ ਜਿਦੇ ਬੋਲਾਂ 'ਚ ਅੰਮ੍ਰਿਤ ਹੈ ਜਿਹਦੀ ਦ੍ਰਿਸ਼ਟੀ 'ਚ ਅੰਮ੍ਰਿਤ ਹੈ ਜਿਦੇ ਹਰ ਕਰਮ ਦੇ 'ਚ અમૃત دی ધારા ہے او کیوں ਮੰગ رہے ہیں برابری ہو جائے برابری ہو جائے ਕائیں ਦੂਜੇ ਭਾਈ ਗੁਰਦਾਸ ਨੇ ਕਹਿਣਾ ਪਿਆ ਜੋ ਗੁਰੂ ਸੀ ਉਹ ਸਿੱਖ ਬਣ ਗਿਆ ਔਰ ਜਿਹੜੇ ਸਿੱਖ ਸਨ ਉਹ ਗੁਰੂ ਬਣ ਗਏ ਨੇ ਬਰਾਬਰੀ ਹੋ ਗਈ ਹੈ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰੂ છે یہ تے کمال ہو ایتھے سچی انسانیت دا ਜਨਮ ਹੁੰਦਾ ਹੈ ਮਨੁੱਖਤਾ ਦਾ ਜਨਮ ਫਿਰ ਹੋਰ ਤੀਜਾ ਸੰਬੰਧ ਐ ਗੁਰੂ ਤੂੰ ਕਿਤਨੀ ਬਰਾਬਰੀ ਦੇਵੇਂ ਫਿਰ ਵੀ ਤੂੰ ਮਹਾਨ ਹੈ ਉੱਚਾ ਐ ਪ੍ਰਭੂ ਤੂੰ ਕਿਤਨੀ ਬਰਾਬਰੀ ਦੇਵੇਂ ਪਰਮਾਤਮਾ ਤੂੰ ਮਹਾਨ ਹੈ ਸੀ ਤੇਰੇ ਸਾਹਮਣੇ ਕੁਝ ਵੀ ਨਹੀਂ ਕੁਝ ਵੀ ਨਹੀਂ ਇਹ ਫਿਰ ਸ਼ਰਧਾ ਦਾ ਸੰਬੰਧ ਹੈ ਪਹਿਲਾ ਸੰਬੰਧ ਲੋਭ ਦਾ ਸੰਬੰਧ ਪਸ਼ੂ ਦੂਜਾ ਸੰਬੰਧ ਪ੍ਰੇਮ ਦਾ ਸੰਬੰਧ ਮਨੁੱਖ ਤੀਸਰਾ ਸੰਬੰਧ ਸ਼ਰਧਾ ਦਾ ਸੰਬੰਧ ਦੇਵਤੇ ਹੈ ਤੇ ਦੇਵਤਾ ਹੋ ਗਏ ਸ਼ਰਧਾ ਮਨੁੱਖ ਨੂੰ ਫਰਿਸ਼ਤਾ ਬਣਾ ਦਿੰਦੀ ਸ਼ਰਧਾ ਮਨੁੱਖ ਨੂੰ ਦੇਵਤਾ ਬਣਾ ਦਿੰਦੀ ਹੁਣੇ ਹੀ ਜਤੇਦਾਰ ਸਭ ਮੈਨੂੰ ਕਹਿ ਰਹੇ ਸਨ ਵੀ ਤੁਸੀਂ ਸੰਬੰਧ ਵਿੱਚ ਇੱਕ ਚਿੱਠੀ ਜ਼ਰੂਰ ਅਕਾਲ ਤੱਕ ਤੇ ਲਿਖਿਓ ਔਰ ਅੱਜ ਹੀ ਲਿਖ ਕੇ ਭੇਜਣਾ ਮੈਂ ਵਜ਼ਦਾ ਕੀਤਾ ਮੈਂ ਜਾ ਕੇ ਫਾਰਗ ਹੋ ਕੇ ਅੱਜ ਹੀ ਲਿਖ ਕੇ ਫਿਕਸ ਕਰਕੇ ਭੇਜਾਂਗਾ ਕੁਝ ਆਪਣੇ ਆਪ ਨੂੰ ਜੋ ਅਕਲ ਦੇ ધ ਨਹੀਂ ਸਮਝਦੇ ਨੇ ਕਲਮ ਦੇ ધ ਨਹੀਂ ਸਮਝਦੇ ਨੇ ਬੜਾ ਸਿਆਣਾ ਸਮਝਦੇ ਨੇ ਉਹਨਾਂ ਨੇ ਲੇਖ ਤੇ ਬੋਲ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਵੀ ਲਿਖੇ ਕੌਮ ਦੇ ਖਿਲਾਫ ਵੀ ਲਿਖੇ ਨੇ ਬਾਣੀ ਦੇ ਵੀ ਖਿਲਾਫ ਲਿਖੇ ਨੇ ਸਿੱਖ ਰੋ ਰੀਤ ਦੇ ਖਿਲਾਫ ਵੀ ਪ੍ਰਡੀਚਰ ਮੈਨੂੰ ਕਹਿਣ ਲੱਗੇ ਵਿਸ਼ਵ ਸਿੱਖ ਪ੍ਰਚਾਰਕ ਸੰਸਥਾ ਦੀ ਤਰਫੋਂ ਤੁਹਾਡੇ ਵਿਚਾਰ ਵੀ ਆਣੇ ਚਾਹੀਦੇ ਨੇ ਮਹਿਕਮੇ ਤੇ ਹਰ ਸਟੇਜ ਤੇ ਬੋਲਿਆ ਹਾਂ ਮੈਂ ਲਿਖੇ ਹੀ ਨਹੀਂ ਦਿੱਤੇ ਤੁਸੀਂ ਅੱਜ ਕਿਹਾ ਹੈ ਤਾਂ ਮੈਂ ਅੱਜ ਲਿਖਤੀ ਵੀ ਦੇ ਦੇ ਉਸ ਸ਼ਰਦਾ ਤੋਂ ਹੀਣ ਮਨੁੱਖ ਨੇ ਲਿਖਿਆ ਰੁਮਾਲਿਆਂ ਦੇ ਚ ਇੱਕ ਪੌਥੀ ਨੂੰ ਠੱਪ ਕੇ ਰੱਖ ਦੇਣਾ ਦਿਨ ਭਰ ਇਹ ਲਵਜ਼ ਅੱਗੇ ਜੋ ਨੇ ਇਹ ਜ਼ਬਾਨ ਕਹਿ ਨਹੀਂ ਸਕੀ ਉਹ ਜ ਆਪਣੇ ਆਪ ਨੂੰ ਸਿੱਖ ਕਹਿੰਦੇ ਵਿਦਵਾਨ ਕਹਿੰਦੇ ਅਮਰਦੀ ਦੇਤ ਤੇ ਵੀ ਤਰਕ ਕੀਤੀ ਹੈ ਕਥਾ ਕੀਰਤਨ ਤੇ ਵੀ ਤਰਕ ਕੀਤੀ ਹੈ ਔਰ ਪਤਾ ਨਹੀਂ ਫਿਰ ਕੀ ਹੋਣਾ ਚਾਹੀਦਾ ਹੈ ਸ਼ਹਿਰ ਦੇ ਚੰਨਨ ਗੁਰਦੁਆਰਿਆਂ ਨੂੰ ਕਲੱਬ ਹੀ ਬਣਾ ਦੇ ਔਰ ਆਪਣੇ ਆਪ ਨੂੰ ਵਿਦਵਾਨ ਕਹਿੰਦੇ ਵਿਦਵਾਨ ਹੋਣ ਦਾ ਇੰਨਾ ਹੀ ਮਤਲਬ ਹੈ ਕਿ ਸਰਦਾ ਤੋਂ ਹੀਣਾ ਹੋਣਾ ਸਰਦਾ ਕੋਈ ਚੀਜ਼ ਨਹੀਂ ਮੈਂ ਅਰਜ਼ ਕਰਾਂ ਇਸ ਤਰ੍ਹਾਂ ਦੇ ਬੰਦੇ ਤੇ ਮਨੁੱਖ ਵੀ ਨਹੀਂ ਨੇ ਬਿਲਕੁਲ ਪਸ਼ੂਆਂ ਦੇ ਤਲ ਜਿਹੇ ਨੇ ਬਿਲਕੁਲ ਤਲ ਜੇ ਬਿਲਕੁਲ हे गुरु तू महान है तेरी गथा में तो असें नहीं समझ सकते तेरा पारवार असें नहीं पा सकते तेरे राज नो असें नहीं समझ सकते तेरी अहमियत नो नासी तोल सकदे हां ना गिन सकदे हां ना, ना नाप सकदे तू महान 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 ਜਿਤਨਾ ਉਹ ਪ੍ਰਮਾਤਮਾ ਨੂੰ ਗੁਰੂ ਨੂੰ ਮਹਾਨ ਆਖੀ ਜਾਂਦਾ ਹੈ ਉਤਨਾ ਉਹ ਆਪ ਮਹਾਨ ਹੋਈ ਜਾਂਦਾ ਹੈ ਇਹ ਇੱਕ ਖੂਬੀ ਹੈ ਕਿਸੇ ਮਨੁੱਖ ਨੂੰ ਵੱਡਾ ਵੱਡਾ ਆਖੋ ਮਨੁੱਖ ਛੋਟਾ ਹੀ ਬਣਿਆ ਰਹੇਗਾ ਪਰ ਪ੍ਰਮਾਤਮਾ ਨੂੰ ਵੱਡਾ ਆਖਣ ਵਾਲਾ ਛੋਟਾ ਨਹੀਂ ਰਹਿੰਦਾ ਵੱਡਾ ਹੋ ਜਾਂਦਾ ਹੈ ਇਹ ਵੀ ਮੈਨਜ਼ ਕਰਦਾ